ਪਰਮਾਤਮਾ ਦੇ ਵਿੱਚ ਤੇ ਕੋਈ ਔਗੁਣ ਹੀ ਨਹੀਂ, ਗੁਣ ਹੀ ਗੁਣ ਨੇ। ਉਸ ਤੋਂ ਜੋ ਕੁਝ ਵੀ ਹੋਵੇਗਾ, ਚੰਗਾ ਹੀ ਹੋਵੇਗਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਫਰਮਾਨ ਕਰਦੇ ਨੇ, ਉਸ ਤੇ ਹੋਏ ਕਿਛ ਨਾਹੀ ਬੁਰਾ। ਪ੍ਰਮਾਤਮਾ ਤੋਂ ਤੇ ਬੁਰਾ ਹੋ ਹੀ ਨਹੀਂ ਸਕਦਾ, ਉਹ ਕਦੀ ਬੁਰਾ ਕਿਸੇ ਦਾ ਕਰਦਾ ਹੀ ਨਹੀਂ। ਲੇਕਿਨ ਮਨੁੱਖ ਐਸਾ ਸੋਚੇ ਕਿ ਇਹ ਤੂੰ ਚੰਗਾ ਕੀਤਾ, ਇਹ ਤੂੰ ਮਾੜਾ ਕੀਤਾ। ਇੱਕ ਨਾਦਾਨ ਬੱਚਾ ਐਸਾ ਮਾਂ ਪ੍ਰਤੀ ਵੀ ਸਮਝ ਲੈਂਦਾ ਹੈ, ਮਾਸੂਮ ਇਆਣਾ ਖੇਡਦਾ ਪਿਆ, ਪਰ ਅੱਗ ਦੇ ਚ ਹੱਥ ਪਾਣਾ ਚਾਹੁੰਦਾ ਹੈ, ਮਾਂ ਪਕੜਦੀ ਹੈ, ਰੋਂਦਾ ਹੈ, ਤੜਪਦਾ ਹੈ। ਅੰਦਰੋਂ ਮਾਂ ਨੂੰ ਦੁਸ਼ਮਣ ਵੀ ਸਮਝ ਬੈਠਦਾ ਹੈ, ਪਰ ਨਹੀਂ, ਅਗਰ ਮਾਂ ਖੁੱਲ੍ਹ ਦੇ ਦੇਵੇ ਤੇ ਅੱਗ ਦੇ ਚ ਹੱਥ ਪਾਣ ਦੇ ਦੇਵੇ, ਉਸ ਵਕਤ ਹੀ ਇਹ ਦੁਸ਼ਮਣ ਹੈ। ਇਹ ਜੋ ਹੱਥ ਰੋਕਿਆ ਹੈ, ਦੁਸ਼ਮਣ ਨਹੀਂ ਹੈ। ਮਾਂ ਦੇ ਅੰਦਰ ਤੇ ਮਮਤਾ ਹੈ, ਪਰ ਨਾਦਾਨੀ, ਨਾਸਮਝੀ ਕਾਰਨ ਬੱਚਾ ਮਾਂ ਨੂੰ ਦੁਸ਼ਮਣ ਸਮਝ ਬੈਠਦਾ ਹੈ। ਇਸੇ ਤਰੀਕੇ ਨਾਲ ਆਮ ਨਾਸਮਝ ਬੰਦੇ ਕਈ ਦਫਾ ਕਹਿ ਦਿੰਦੇ ਨੇ, ਹੇ ਪ੍ਰਮਾਤਮਾ, ਇਹ ਤੂੰ ਚੰਗਾ ਨਹੀਂ ਕੀਤਾ, ਇਹ ਤੂੰ ਚੰਗਾ ਕੀਤਾ ਹੈ, ਇਹ ਤੂੰ ਚੰਗਾ ਨਹੀਂ ਕੀਤਾ। ਤੋ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ, ਆਸਕ ਇਹ ਨਾ ਆਖੀਏ, ਜੇ ਲੇਖੇ ਵਰਤੇ ਸੋਏ। ਇਸ ਤਰ੍ਹਾਂ ਦਾ ਜੋ ਲੇਖਾ ਕਰਦਾ ਹੈ ਵੀ ਇਹ ਚੰਗਾ ਹੈ ਤੇ ਇਹ ਮਾੜਾ ਹੈ, ਇਸ ਤਰ੍ਹਾਂ ਦੇ ਲੇਖੇ 'ਚ ਜੀਣ ਵਾਲਾ ਮਨੁੱਖ ਆਸ਼ਿਕ ਨਹੀਂ ਹੈ, ਰੱਬ ਦਾ ਪ੍ਰੇਮੀ ਨਹੀਂ ਹੈ।